ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi lifestyle cooking ਤੇ। ਜਦੋਂ ਵੀ vlog ਬਣਾਉਂਦੇ, ਗੱਡੀ ਦੇ ਵਿੱਚ ਬੈਠ ਕੇ ਬਣਾਉਂਦੇ, ਕਿਉਂਕਿ ਪਹਿਲਾਂ ਕਾਹਲੀ ਕਾਹਲੀ ਆਹ ਕਰ ਲਓ, ਉਹ ਕਰ ਲਓ, ਇਦਾਂ ਹੀ ਨਿਕਲ ਜਾਂਦਾ ਏ।
ਕਰਦੇ ਕਰਦੇ ਰੁਕ ਜਾ, ਹੋ ਜਾਣੀ।
ਕੰਮ ਕੁਮ ਕਰਦੇ ਆ, ਟਾਈਮ ਹੀ ਨਹੀਂ ਲੱਗਿਆ ਸੀ vlog ਬਣਾਉਣ ਦਾ, ਕਿਉਂਕਿ ਸਬਜ਼ੀ ਬਣਾਉਣ ਲੱਗ ਗਈ ਮੈਂ। ਦੋ ਵਜੇ ਸ਼ੁਰੂ ਕਰ ਕੀਤੀ ਸੀ ਨਾ ਸਬਜ਼ੀ ਬਣਾਉਣੀ, ਦੋ ਵਜੇ ਸ਼ੁਰੂ ਕੀਤੀ, ਸਬਜ਼ੀ ਬਣਾਈ, ਭਾਂਡੇ ਸਾਫ਼ ਕੀਤੇ, ਫਿਰ ਦੋਵਾਂ ਬੱਚਿਆਂ ਨੂੰ ਤਿਆਰ ਕਰਕੇ ਹੋਰ ਤਿਆਰ ਹੋ ਕੇ।
ਉਹ ਫੈਨ ਸੈੱਟ ਕਰ ਉੱਧਰ ਵਾਲਾ ਆਪਣੇ ਵਾਲਾ।
ਕਿੰਨਾ ਟਾਈਮ ਹੋਇਆ ਹੁਣ ਢਿੱਲੋਂ ਸਾਹਿਬ?
ਤਿੰਨ ਵੱਜ ਗਏ।
ਹਾਂ, ਤਿੰਨ ਵੱਜ ਕੇ ਤਿੰਨ ਮਿੰਟ ਤੇ ਦੋ ਵਜੇ ਸ਼ੁਰੂ ਕੀਤਾ ਸੀ, ਤਿੰਨ ਵੱਜ ਕੇ ਤਿੰਨ ਮਿੰਟ ਤੇ ਸਾਰੇ ਤਿਆਰ ਹੋ ਗਏ ਆ। ਮਤਲਬ ਇੰਨੇ ਕੰਮ ਕਰ ਲਏ, ਵੇਖ ਲਓ ਮੈਂ ਘੰਟੇ ਦੇ ਵਿੱਚ। ਐਪਰੀਸ਼ੀਏਟ ਕਰ ਦਿਓ ਮੈਨੂੰ ਕੋਈ ਜਾਣਾ।
ਹਾਂ, ਬਹੁਤ ਕੰਮ ਕਰਦਾ, ਰਿਕਾਰਡ ਤੋੜਤੇ ਸਾਰੇ।
ਹਾਂਜੀ,
ਮੈਂ ਕਿੱਥੇ ਜਾਣਾ?
ਚਲੋ ਲਲੀ ਰਾਮ
ਜੀ ਕੋਈ ਕੋਲ
ਮੰਮਾ ਨੇ ਬਿਠਵਾਇਆ।
ਅੱਗੇ
ਜੀ ਨੂੰ ਦੱਸੋ ਮੈਂ ਕਾਕਾ ਏ,
ਨਹੀਂ
ਪੈਰ ਛੱਡ ਮੇਰੇ ਥੱਲਿਓਂ।
ਕਾਕਾ ਏ।
ਪੈਰ ਵੱਢੀ ਜਾਂਦਾ ਈ ਕੰਜਰ।
ਪੈਰਾਂ ਦੇ ਨਾਲ
ਕਿੰਨੀ ਗਰਮੀ ਹੋਈ ਪਈ ਹੈ ਗੱਡੀ ਦੇ ਵਿੱਚ।
ਹੋ ਗਈ ਠੰਡ।
ਹਾਂ ਦਿਵਜੋਤ, ਤੁਸੀਂ ਘਰੇ ਰਹਿੰਦੇ, ਕਲਾਸ ਲਵਾਉਣੀ ਹੈ?
ਕਿਤਨਾ ਜਾਣਾ ਪੈਣਾ ਮੈਨੂੰ ਜੀ? ਕਿਉਂ ਬ੍ਰੇਕਾਂ ਮਾਰੀ ਜਾਂਦਾ?
ਅੱਲਾ ਕਰੋ।
ਦੇਖ ਲਓ
ਤੁਸੀਂ ਚੱਲੇ ਕਿੱਥੇ ਜੇ?
ਕੋਈ ਪਿੰਡ।
ਕਿਹੜੀ ਭੂਈ ਪਿੰਡ?
ਕੋਈ ਪਿੰਡ।
ਕਦੋਂ? ਇਹ ਭੂਈ ਪਿੰਡ ਦੇ ਭੁਲੇਖੇ 'ਚ ਰਹਿ ਗਿਆ ਜੀ।
ਇਹਨਾਂ ਨੂੰ ਪਤਾ ਹੈ
ਕਿੱਥੇ ਆ?
ਇਹਨਾਂ ਨੂੰ ਪਤਾ ਹੀ ਨਹੀਂ ਕਿੱਥੇ ਚੱਲੇ ਆ।
ਕਿੱਥੇ?
ਕਲ ਮਸਰਿਆਲੀ,
ਸਕੂਲੇ ਚੱਲੇ ਤੁਹਾਡੇ।
ਕੀ ਕਰ?
ਸਰਹਾਲੀ, ਸਰਹਾਲੀ ਚੱਲੇ ਆ ਤੇ ਏਦਾਂ ਹੀ ਘੁੰਮਣ ਫਿਰਨ।
ਐਵੇਂ।
ਹਾਂ,
ਇੱਧਰ ਬਸ ਆਈ।
ਇੱਧਰ ਤੁਹਾਡਾ ਸਕੂਲ ਵੀ ਹੈ।
ਭੂਈ ਕੋਲ ਹੀ ਚੱਲੇ ਆ। ਹਰਵਿਰਾਜ ਸੌਂ ਗਿਆ ਏ ਗੱਡੀ ਦੇ ਵਿੱਚ, ਤੇ ਕਿਉਂਕਿ ਅੱਜ ਦਿਨੇ ਆ ਕੇ ਸੁੱਤਾ ਨਹੀਂ, ਸਕੂਲੋਂ ਆਉਂਦੇ ਹੀ ਆਪਾਂ ਨੇ ਇੱਦਾਂ ਹੀ ਤਿਆਰ ਹੋ ਕੇ ਆ ਗਏ ਨੇ। ਤੇ ਹਰਵਾਈ ਨੂੰ ਜਦੋਂ ਵੀ ਕਿਤੇ ਜਾਣਾ ਆਉਣਾ ਹੁੰਦਾ ਹੈ ਨਾ, ਨੀਂਦ ਬਹੁਤ ਜ਼ਿਆਦਾ ਆਉਂਦੀ ਹੈ। ਹਮੇਸ਼ਾ ਸ਼ਾਇਦ ਛੋਟਾ ਏ, ਇਸ ਕਰਕੇ ਮੌਜ ਮਸਤੀ ਘੱਟ ਕਰਦਾ ਏ ਤੇ ਸੌਂ ਜਾਂਦਾ ਏ ਜਲਦੀ। ਜਦੋਂ ਇੱਕ ਵਾਰ ਨੀਂਦ ਪੂਰੀ ਹੋ ਜਾਏ, ਫਿਰ ਤਾਂ ਗੱਡੀ ਦੇ ਵਿੱਚ ਖਲੋਂਦਾ ਹੀ ਨਹੀਂ ਨਾ ਹੁੰਦਾ ਏ। ਆਹ ਗੈਲਰੀ ਕਿੰਨੀ ਵਧੀਆ, ਮੈਨੂੰ ਆਹ ਬੜੀ ਵਧੀਆ ਚੀਜ਼ ਲੱਗੀ, ਇੱਥੇ ਸਾਰੇ ਸ਼ੀਸ਼ਾ ਲੱਗਣਾ ਏ। ਹਾਂ
ਥੋੜਾ ਛੋਟਾ ਛੋਟਾ ਲੱਗਣਾ ਵਾ, ਇੰਨੀ ਹਾਈਟ ਤੇ ਲੱਗਣਾ ਵਾ।
ਹਾਂ, ਮੈਂ ਤਾਂ ਆਖਿਆ ਵਾਈਟ ਕਲਰ ਦਾ ਨਾ ਲਵਾਇਓ ਦੀਦੀ ਉਹਨਾਂ ਨੂੰ, ਮੈਂ ਕਹਿਣ ਡਈ ਹਾਂ ਟਰਾਂਸਪੇਰੈਂਟ ਨਾ ਮੈਂ ਕਿਹਾ ਲਵਾਇਓ, ਟਰਾਂਸਪੇਰੈਂਟ ਨਹੀਂ ਚੰਗਾ ਲੱਗਣਾ।
ਕਿਉਂ?
ਇੱਧਰ ਆ।
ਉਹ ਵੱਡਾ ਹੋ ਗਿਆ ਬਾਹਰ।
ਹਾਂ, ਜਿਹੜਾ ਆ ਟਰਾਂਸਪੇਰੈਂਟ ਆ ਨਾ, ਉਹਦੇ ਵਿੱਚ ਸਾਰਾ ਕੁਝ ਗਲੀ ਚੋਂ ਦਿਖਦਾ ਏ ਨਾ।
ਹਾਂ ਇਹ
ਦੂਜਾ ਹੋਵੇ ਤੇ ਜਿੱਦਾਂ ਮਰਜ਼ੀ ਬਾਲਟੀ ਬੂਲਟੀ ਲੀੜਾ ਕੱਪੜਾ ਪਿਆ ਹੋਵੇ, ਦਿਖਦਾ ਨਹੀਂ ਆ, ਹਨਾ? ਥੋੜਾ ਜਿਹਾ ਉਹ ਨਹੀਂ ਹੁੰਦਾ ਵਿੱਚ ਉਹ ਕਲ ਉਹ ਕੁਛ ਉੱਪਰ ਹੀ ਪ੍ਰਿੰਟ ਜਿਹਾ ਬਣਿਆ ਹੁੰਦਾ ਏ, ਤੁਹਾਡੀ ਇਹਦੇ ਵਰਗਾ ਹੈ।
ਹਾਂ ਹਾਂ
ਹਾਂ, ਆਹ ਵੇਖੋ, ਆਹ ਪਲੇਨ ਆ ਬਿਲਕੁਲ, ਇਹ ਸਾਫ਼ ਸਾਫ਼ ਵਧੀਆ ਹੈ ਨਾ, ਇੱਥੇ ਮਤਲਬ ਘੱਟਾ ਘੁੱਟਾ ਨਹੀਂ ਪੈ ਸਕਦਾ।
ਇਹ ਕਲਾਈ ਨਹੀਂ।
ਆਹ ਵਾਲੀ ਚੀਜ਼ ਦੇ ਵਿੱਚ ਜੇ ਉੱਭਰੀ ਹੁੰਦੀ ਤੇ ਇੱਥੇ ਘੱਟਾ ਪੈਣਾ ਸੌਖਾ ਹੁੰਦਾ, ਇੱਥੇ ਬਰਾਬਰ ਦਾ ਏ ਪੂਰਾ। ਇੱਧਰ ਇੱਕ ਬਾਥਰੂਮ ਇੱਧਰ।
ਇਹ ਕੰਮ ਸੋਹਣੇ ਕਰਦਾ ਇਹ ਉਹ ਇੱਥੇ ਵੀ ਇਹਦੇ ਨਾਲ ਦਾ ਲਵਾ ਦੇਣਾ ਚਾਹੀਦਾ।
ਹੈਂ?
ਇਹਦੇ ਨਾਲ ਦਾ ਚਾਹੀਦਾ ਪਰ ਇਹ ਪਾਣੀ ਪੂਣੀ ਦਾ ਕਿੰਨਾ ਹੋਣ ਦੇ ਚੱਕਰ ਦੇ ਬਾਹਰ ਆ।
ਹਾਂ, ਆਹੋ, ਹਾਂ, ਇਹਦੇ ਨਾਲ ਦਾ, ਹਾਂ, ਇਹਦੇ ਨਾਲ ਦਾ ਹੀ ਚਾਹੀਦਾ।
ਪਰ ਚਾਹੀਦਾ ਇਹਦੇ ਨਾਲ ਦਾ ਹੀ, ਭਾਵੇਂ ਜਿੱਦਾਂ ਮਰਜ਼ੀ ਵੇਖੇ। ਬਹੁਤ ਵਧੀਆ ਲੱਗਣਾ। ਇਹ ਉਹਦਾ ਸਟਾਈਲ ਆ ਗਈ।
ਹਾਂ, ਇਹ ਵਧੀਆ ਨਾ ਛੋਟਾ ਜਿਹਾ। ਇੱਧਰ ਹੀ ਵੇਖੋ ਗੈਲਰੀ। ਆਹ ਮੈਨੂੰ ਸਭ ਤੋਂ ਘੈਂਟ ਚੀਜ਼ਾਂ ਆਹ ਲੱਗੀਆਂ ਜੀ।
ਗੱਲ ਹੋਈ ਨਾ, ਇਹ ਤਾਂ ਮੇਨ ਚੀਜ਼ਾਂ ਹੁੰਦੀਆਂ।
ਹਾਂ, ਗੈਲਰੀਆਂ ਬੜੀਆਂ ਵੱਡੀਆਂ ਵੱਡੀਆਂ ਬਣਾਈਆਂ ਉਹਨੇ। ਹਾਂ, ਵੇਖੋ ਨਾ, ਜਿੰਨਾ ਮਰਜ਼ੀ ਸਮਾਨ ਰੱਖੀ ਜਾਓ, ਗਮਲੇ ਰੱਖੀ ਜਾਓ, ਜੋ ਮਰਜ਼ੀ ਰੱਖੀ ਜਾਓ।
ਘੇਰੇ ਵੀ ਹਾਂ, ਇਹ ਵਧੀਆ।
ਕਿੱਥੇ ਹੋ? ਚਲੋ ਚੱਲੀਏ। ਨੂਰ ਜਾਣਾ? ਆ ਜਾ। ਚਲੋ ਮੰਮਾ ਨੂੰ ਕਹੋ। ਵੰਸ਼ ਨੇ ਜਾਣਾ ਹੈ? ਹਾਂਜੀ, ਕੋਈ ਨਹੀਂ ਮਾਸੀ, ਹੁਣ ਤੁਸੀਂ ਆਇਓ ਨਾ ਸਾਡੇ ਕੋਲ। ਚੁੱਕਣਾ ਏ? ਕਿਹਨੂੰ ਚੁੱਕਣਾ ਏ? ਹੈਰੀ ਨੂੰ ਮੈਂ ਚੁੱਕਣਾ ਵਾ? ਇਹ ਚੁੱਪ ਚੁੱਪ ਹੀ ਰਿਹਾ, ਜ਼ਿਆਦਾ ਖੇਡਿਆ ਖੁੱਡਿਆ ਨਹੀਂ ਆ।
ਆਹੋ,
ਡਰਦਾ ਡਰਦਾ ਰਹਿ ਦੇਖੋ।
ਆਹੋ,
ਨਹੀਂ ਡਰਦਾ ਨਹੀਂ, ਪਰ ਉਹ ਚੁੱਪ ਚੁੱਪ ਜਿਹਾ ਵਾ।
ਉਹ ਮੈਂ ਜਦੋਂ ਮੈਨੂੰ ਪਤਾ ਇਦਾਂ ਸੌਂ ਸੌਂ ਜਾਵੇ ਨਾ ਰਾਹ ਦੇ ਵਿੱਚ, ਫਿਰ ਇਦਾਂ ਹੀ ਕਰਦਾ ਹੁੰਦਾ ਏ।
ਸ਼ੀਸ਼ਾ ਬੰਦ ਕਰੋ ਹੁਣ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi ਲਾਈਫਸਟਾਈਲ ਕੁਕਿੰਗ ਤੇ। ਮੈਂ ਤੁਹਾਨੂੰ ਦਿਖਾਉਣੀ ਇੱਕ ਛੋਟਾ ਜਿਹਾ ਨਾ ਬੱਚਾ ਹੈ ਬਿੱਲੀ ਦਾ। ਜੇ ਬਿੱਲੀ ਨੇ ਬੱਚੇ ਦਿੱਤੇ ਸੀ ਤੂੜੀ ਦੇ ਵਿੱਚ, ਪਤਾ ਨਹੀਂ ਸਾਰਿਆਂ ਨੂੰ ਲੈ ਗਈ, ਇੱਕ ਬੱਚਾ ਰਹਿਣ ਦਿੱਤਾ। ਪਤਾ ਨਹੀਂ ਉਹਨੇ ਕੀ ਪਾਰਸ਼ੈਲਿਟੀ ਕੀਤੀ ਇਹਦੇ ਨਾਲ ਕਿ ਜਾਂ ਉਹਨੂੰ ਯਾਦ ਭੁੱਲ ਗਿਆ ਏ। ਤੇ ਰੋਈ ਜਾਂਦਾ ਰੋਈ ਜਾਂਦਾ, ਮੈਨੂੰ ਲੱਗਦਾ ਇਹਨੂੰ ਭੁੱਖ ਲੱਗੀ ਹੋਣੀ, ਉਹ ਆਈ ਨਹੀਂ ਆ ਤੇ ਇਸ ਕਰਕੇ ਕੱਲ੍ਹ ਪਰਸੋਂ ਦਾ ਤੇ ਰੋਇਆ ਨਹੀਂ ਜਾਂ ਉਹਨੂੰ ਲੱਭਾ ਨਹੀਂ ਤੂੜੀ ਦੇ ਵਿੱਚੋਂ। ਤੇ ਉਹ ਹੁਣ ਨਾ ਤੇ ਉਹਨੂੰ ਲੈਣ ਹੀ ਆਈ ਆ, ਭਾਵੇਂ ਉਹਨੂੰ ਗਿਣਤੀ ਭੁੱਲ ਗਈ ਹੋਵੇ। ਨਾ ਤੇਜ਼ ਆ। ਹੂੰ, ਹਲੇ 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 ਹਲੇ। ਹੂੰ ਹੂੰ
ਇਹਨੇ ਪੀਣਾ?
ਹੂੰ ਪੀਂਦਾ ਨਹੀਂ ਆ।
ਪੀ ਲਓ।
ਪੀਲਾ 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 ਦੁੱਧ ਪੀਲਾ। ਹਾਏ, ਉਹਨੂੰ ਫੜਨਾ ਕੌਣ?
ਨਹੀਂ,
ਫੜ ਤੇ ਮੈਂ ਸਕਦੀ ਹਾਂ, ਤੁਸੀਂ ਫੜ ਕੇ ਪਿਆ ਸਕਦੇ ਜੇ? ਹੈਂ, ਡਰ ਲੱਗਦਾ ਤੁਹਾਨੂੰ? ਹੈਰੀ ਸੁੱਤਾ ਉੱਠਿਆ ਹੀ ਆ ਗਿਆ ਹੈ।
ਪਹਿਲਾਂ ਨੂੰ ਆਈਏ ਆਈਏ।
ਨਮਾ ਕੇ ਮਾਰਨਾ ਜੀ। ਪੀਂਦਾ ਨਹੀਂ ਹੈ ਦੁੱਧ।
ਫੜ ਲਓ ਤਈ ਇਹਨੂੰ,
ਆਲੇ ਆਲੇ ਆਲੇ,
ਫੜ ਲਾ।
ਤੁਸੀਂ ਫੜ ਸਕਦੇ ਜੇ? ਨਹੀਂ ਹੈਰੀ, ਨਾ ਫੜੀ, ਨਾ ਫੜੀ ਪੁੱਤ, ਨਾ ਫੜੀ। ਆਈ ਉੱਠ ਆ ਗਈ, ਤੇਰੇ ਵੱਲੇ ਆ ਗਈ। ਪੀਂਦਾ ਪਤਾ ਨਹੀਂ ਕਿਉਂ ਨਹੀਂ ਆ। ਸ਼ੀਸ਼ੀ ਆਉਣੀ ਹੈਗੀ ਤੁਹਾਡੀ ਦੁੱਧ ਵਾਲੀ, ਸ਼ੀਸ਼ੀ ਆਉਣੀ ਹੈਗੀ। ਵਿਚਾਰੇ ਨੂੰ ਭੁੱਖ ਲੱਗੀ। ਇੱਥੇ ਬਾਹਰ ਨਾ ਚੂਹੇ ਵਰਗਾ ਹੀ, ਜਿੱਦਾਂ ਮੋਟਾ ਚੂਹਾ ਹੁੰਦਾ। ਉਹ ਫਿਰ ਇੱਕ ਵਾਰ ਬਿੱਲੀ ਦਾ ਬੱਚਾ ਹੀ ਸੀ ਜਿਹੜੇ ਆਪਣੇ ਇੱਥੇ ਕੋਈ ਲੈ ਕੇ ਆਇਆ ਸੀ ਨਾ ਇੱਕ ਵਾਰ ਬੈੱਡ ਦੇ ਉੱਤੇ।
ਹਲੇ ਮਿੱਟੂ ਦੁੱਧ ਪੀ ਲਾ ਸੋਹਣਿਆ। ਹਾਏ, ਕਿੱਦਾਂ ਦਾ ਵਾ ਵੀ ਦੁੱਧ ਪੀਂਦਾ ਨਹੀਂ ਆ ਤੇ ਭੁੱਖ ਲੱਗੀ ਹੋਣੀ ਆ। ਅੰਦਰ ਨਾ ਲਿਆਓ, ਦਾਦੂ ਮਾਰਨਗੇ। ਇੱਥੇ ਆਪ ਨਹੀਂ, ਆਪਾਂ ਕਿਹੜੀ ਗੱਡੀ ਚਲਾਉਣੀ ਆ? ਪਾਪ ਜਦੋਂ ਉਹਦੀ ਮੰਮਾ ਆਵਾਜ਼ ਸੁਣੂਗੀ ਨਾ, ਉਹਦੀ ਮੰਮਾ ਨੇ ਆਪੇ ਆ ਜਾਣਾ ਇਹਦੀ ਆਵਾਜ਼ ਸੁਣ ਕੇ। ਰਹਿਣ ਦਿਓ ਇਹਨੂੰ ਇੱਥੇ ਹੀ। ਮੈਂ ਸਕੂਲ ਤੋਂ ਤਿਆਰ ਕਰਨ ਤੋਂ ਬੱਚਿਆਂ ਨੂੰ ਲੇਟ ਹੋਣ ਡਈ ਆ। ਪਹਿਲਾਂ ਮੈਂ ਤਿਆਰ ਕਰਦੀ, ਫੇਰ ਇਹਨੂੰ ਦੇਖਾਂਗੇ ਪਿੱਛੇ ਰੱਖਾਂਗੇ ਜਾਂ ਕਿਤੇ ਨਾ ਇੱਧਰ ਉੱਧਰ ਰੱਖਾਂਗੇ, ਤਾਂ ਕਿ ਉਹ ਆਪਣੀ ਮਾਂ ਨੂੰ ਲੱਭ ਸਕੇ ਤੇ ਮਾਂ ਆਪਣੇ ਬੱਚੇ ਨੂੰ ਲੱਭ ਲੇ। ਚਲੋ ਫਟਾਫਟ ਤਿਆਰ ਹੋਈਏ। ਹਾਂਜੀ,
ਅੰਦਰ ਲੈ ਆਈਏ।
ਨਹੀਂ ਨਹੀਂ, ਅੰਦਰ ਨਹੀਂ ਲਿਆਉਣਾ। ਚਲੋ ਆਪਾਂ ਤਿਆਰ ਹੋਈਏ ਫਟਾਫਟ, ਬਰੱਸ਼ ਕਰੀਏ, ਨਾਲੇ ਚਾਹ ਪੀਓ ਤੁਸੀਂ ਪਹਿਲਾਂ। ਹਰਰਾਜ, ਉਹਨੂੰ ਤਾਂ ਸੁੱਤਾ ਰਹਿਣ ਦੋ।
ਇਹ ਦਾ ਜੁੜੀ ਖੋਲ, ਆ ਜੁੜੀ ਕਰ ਦੋ।
ਆਪ ਸੌਣਾ ਨਹੀਂ ਆ ਤੁਸੀਂ, ਹੈਂ? ਤੇ ਉਹਨੂੰ ਵੀ ਨਹੀਂ ਸੌਣ ਦਿੰਦੇ ਵੀਰ ਜੀ ਨੂੰ। ਆਪ ਤੁਸੀਂ ਸੌਣਾ ਨਹੀਂ ਆ, ਤੁਹਾਨੂੰ ਤੇ ਨੀਂਦ ਆਉਂਦੀ ਨਹੀਂ ਆ।
ਹੇ, ਉਹਦੀ ਜੁੜੀ ਵਾਪਸ ਗਈ। ਜੁੜੀ ਕਰ ਦੋ, ਇਹ ਜੁੜੀ ਕਰ ਦੋ।
ਵੀਰ ਜੀ ਨੂੰ ਵੀ ਨਹੀਂ ਸੌਣ ਦਿੰਦੇ ਤੁਸੀਂ। ਜੂੜੀ ਤੇ ਕਰ ਦੂੰਗੀ, ਸੌ ਲੈਣ ਦਿਓ ਤੁਸੀਂ ਵੀਰ ਜੀ ਨੂੰ। ਹੂੰ, ਭਾਜੀ ਨੂੰ ਸੌ ਲੈਣ ਦਿਓ। ਦਿਵਜੋਤ, ਤੁਸੀਂ ਉਹਨਾਂ ਦੀ ਅੱਖ ਨਾ ਕੱਢ ਦਿਓ ਭਾਜੀ ਦੀ ਕਿਤੇ।
ਇਹਦਾ ਅੱਖ ਕੱਢਣ।
ਹਾਂ, ਚਲੋ ਆਜੋ।
ਉੱਠ ਕੇ ਕੇ ਆਈ।
ਤੁਸੀਂ ਪੰਗੇ ਲਈ ਜਾਂਦੇ ਆ, ਸੌਣ ਨਹੀਂ ਦਿੰਦੇ ਭਾਜੀ ਨੂੰ। ਓਹੋ, ਸੌ ਜਾਣ ਦੋ। ਤੁਸੀਂ ਵੀ ਸੌਂ ਜਾਓ ਨਾਲ, ਤੁਸੀਂ ਵੀ ਸੌਂ ਜਾਓ। ਹਰਪ੍ਰੀਤ, ਤੁਸੀਂ ਵੀ ਸੌਂ ਜਾਓ ਨਾਲ ਭਾਜੀ ਦੇ। ਪਰੇਸ਼ਾਨ ਕਰਦੇ ਆ ਤੁਸੀਂ, ਬੜੀਆਂ ਖਰਾਬੀਆਂ ਕਰਦੇ ਤੁਸੀਂ। ਹੁਣ ਦੱਸੋ, ਸਾਰਿਆਂ ਨੂੰ ਬਦਮਾਸ਼ ਕਹਿੰਦੇ ਤੇ ਤੁਸੀਂ ਵੀ ਤੇ ਬਦਮਾਸ਼ ਹੀ ਆ। ਤੁਸੀਂ ਕਿੰਨੀਆਂ ਬਦਮਾਸ਼ੀਆਂ ਕਰਦੇ ਆ, ਸਾਰਿਆਂ ਨੂੰ ਤਾਂ ਫੋਨ ਫੜਿਆ ਗਿਆ। ਹੁਣ ਦੱਸ, ਹੁਣ ਦੱਸ। ਫਸ ਗਿਆ, ਫਸ ਗਿਆ ਹੈਰੀ, ਫਸ ਗਿਆ, ਫਸ ਗਿਆ। ਚਲੋ ਉਠੋ।
ਥੋ।